ਖੱਡਾ ਆ ਗਿਆ, ਬ੍ਰੇਕਾਂ ਹੀ ਕੋਈ ਨਹੀਂ ਕਾਰ ਦੇ 'ਚ, ਖੱਡੇ 'ਚ ਗਿਰੇਗੀ। ਮੇਰਾ ਘਰ ਸੱਜੇ ਪਾਸੇ ਹੈ, ਕਾਰ ਮੁੜਦੀ ਨਹੀਂ, ਮੁੜਦੀ ਨਹੀਂ, ਤੂੰ ਕੀ ਸੁੱਖ ਦੇਵੇਗੀ? ਇਸ ਤੋਂ ਕੀ ਸੁੱਖ ਲੈਣਾ? ਮਨ ਸਾਰੇ ਪਾਸੇ ਜਾਂਦਾ ਹੈ, ਪਰ ਜਦ ਇਹਨੂੰ ਕਹੀਏ ਰੱਬ ਵਾਲੇ ਘਰ ਜਾ, ਨਹੀਂ ਜਾਂਦਾ। ਤੁਮ ਘਰ ਆਓ ਮੇਰੇ ਮੀਤ, ਨਹੀਂ ਆਉਂਦਾ। ਭਾਵੇਂ ਮਿੱਤਰ ਕਰਕੇ ਆਵਾਜ਼ਾਂ ਮਾਰਦੇ ਨੇ ਗੁਰੂ ਅਰਜਨ ਦੇਵ ਜੀ, ਇਹ ਨਹੀਂ ਜਾਂਦਾ। ਪਰਮਾਤਮਾ ਦਾ ਘਰ ਤੇਰਾ ਘਰ ਹੈ, ਪਰਿਵਾਰ ਦਾ ਘਰ ਰਸਤੇ ਦਾ ਪੜਾਅ ਹੈ, ਜਿੱਥੇ ਤੂੰ ਜਾਂਦਾ ਹੈ, ਜਿੱਥੇ ਤੂੰ ਰੋਜ਼ ਚਲਾ ਜਾਂਦਾ ਹੈ, ਜਿੱਥੇ ਤੂੰ ਦਿਨ ਰਾਤ ਕੱਟਦਾ ਹੈ, ਇਹ ਰਸਤੇ ਦਾ ਪੜਾਅ ਹੈ। ਪਰਮਾਤਮਾ ਦਾ ਘਰ ਤੇਰਾ ਘਰ ਹੈ। ਤੇ ਹੁਣ ਜਦ ਇਹਨੂੰ ਸੰਸਾਰ ਤੋਂ ਥੋੜਾ ਮੋੜੀਏ, ਚੱਲ ਨਿਰੰਕਾਰ ਦੇ ਘਰ, ਨਹੀਂ ਜਾਂਦਾ। ਲਗਾਮ ਹੀ ਕੋਈ ਨਹੀਂ ਘੋੜੇ ਦੇ ਮੂੰਹ 'ਚ। ਇਸ।